ਮੈਂ ਉਦੋਂ ਦਾ ਇਸ ਇੰਡਸਟਰੀ ਦੇ ਵਿੱਚ ਆਂ ਜਦੋਂ ਜੈਜੀ ਬੀ ਐਦਾਂ ਦਾ ਹੁੰਦਾ ਸੀ ਤੇ ਇਹਦਾ ਵਫਾਦਾਰ ਡਰਾਈਵਰ ਰਾਣਾ ਹੁੰਦਾ ਸੀ। ਮੈਂ ਇੰਡਸਟਰੀ ਵਿੱਚ ਉਦੋਂ ਦਾ ਆਂ ਜਦੋਂ ਦਿਨੇਸ਼ ਕੁਛ ਵੀ ਨਹੀਂ ਹੁੰਦਾ ਸੀ, ਸਪੀਡ ਰਿਕਾਰਡ ਵਾਲਾ, ਤੇ ਛੀਨੂ ਕਰਕੇ ਜਾਂ ਚੀਨੂ ਕਰਕੇ ਉਹਨਾਂ ਦੀ ਭੂਆ ਦਾ ਮੁੰਡਾ ਇਸੇ ਇੰਡਸਟਰੀ 'ਚ ਤੁਰਿਆ ਫਿਰਦਾ ਸੀ, ਮੈਂ ਉਹਨੂੰ ਵੀ ਜਾਣਦਾ। ਤੇ ਦੂਜੇ ਪਾਸੇ ਸਰਦੂਲ ਹੁਣਾਂ ਦੇ ਜਿਹੜੇ ਰੂਪ ਜਾਂ ਨੂਰ ਹੁਣੀ ਉਹਨਾਂ ਦੇ ਸਾਲਾ ਸਾਹਿਬ ਸੀ ਉਦੋਂ ਤੱਕ। ਕਈ ਵਾਰ ਆਹ ਨੇੜੇ ਜਵਾਕ ਹੈ ਨਿੱਕੇ ਨਿੱਕੇ, ਇਹਨਾਂ ਨੂੰ ਮੈਂ ਉਹਦੇ ਨਾਲ ਜਾ ਕੇ ਇਹਨਾਂ ਦੇ ਸਕੂਲੋਂ ਵੀ ਲਿਆਉਂਦਾ ਰਿਹਾ, ਖੰਨੇ ਦੇ ਬਾਹਰ ਜਿਹੜਾ ਸੀ। ਤੇ ਉਦੋਂ ਤੋਂ ਅੱਜ ਤੱਕ ਇੰਡਸਟਰੀ ਦਾ ਸਭ ਕੁਝ ਮੈਨੂੰ ਪਤਾ ਹੈ। ਤੇ ਸਦੀਆਂ ਦੀ ਜਿਹੜੀ ਰੀਤ ਫਿਲਮ ਇੰਡਸਟਰੀ ਬਣਨ ਤੋਂ ਬਾਅਦ ਕਿਸੇ ਨੇ ਤੋੜੀ ਨਹੀਂ, ਉਹ ਮੈਨੂੰ ਕਿਉਂ ਤੋੜਨੀ ਪਈ? ਭੇਤ ਸਾਰਿਆਂ ਦੇ ਆ ਮੇਰੇ ਕੋਲ, ਮੈਨੂੰ ਕਾਲ ਲਾ ਕੇ ਜਾਂ ਮੈਸੇਜ ਲਾ ਕੇ ਕੋਈ ਗੱਲ ਨਾ ਕਰੋ, ਸਭ ਦੇ ਪਰਦੇ ਖੁੱਲਣਗੇ ਹੁਣ ਤਾਂ, ਹੁਣ ਨਹੀਂ ਮੁੜਨਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਸਦੀਆਂ ਤੋਂ ਕਦੀ ਜਦੋਂ ਦੀ ਫਿਲਮ ਇੰਡਸਟਰੀ ਬਣੀ, ਸ਼ਾਇਦ ਕਿਸੇ ਨੇ ਫਿਲਮ ਇੰਡਸਟਰੀ ਦੇ ਅੰਦਰ ਦੀਆਂ ਗੱਲਾਂ ਨਹੀਂ ਦੱਸੀਆਂ। 90 ਤੋਂ ਲੈ ਕੇ ਹੁਣ ਤੱਕ ਮੈਂ ਫਿਲਮ ਲਾਈਨ ਦੇ ਵਿੱਚ ਹੈ। ਇਹ ਫੋਟੋ ਉਦੋਂ ਦੀ ਹੈ ਭਈ ਜਦੋਂ ਡੀਜੇ ਵਾਲਿਆਂ ਦੇ ਖਿਲਾਫ ਹੀ ਨਹੀਂ ਮੋਰਚਾ ਖੋਲ੍ਹਿਆ ਸੀ ਸਾਰਿਆਂ ਨੇ। ਡੀਜੇ ਵਾਲੇ ਜਦੋਂ ਆਏ ਨਵੇਂ ਨਵੇਂ ਤੇ ਉਦੋਂ ਸਾਰਿਆਂ ਦਾ ਕੰਮਕਾਰ ਉਦਾਂ ਹੀ ਬੰਦ ਹੋ ਗਿਆ ਸੀ ਜਿੱਦਾਂ ਚਮਕੀਲੇ ਵੇਲੇ ਹੋਇਆ ਸੀ। ਸਭ ਘਰ ਵਿਹਲੇ ਬਹਿ ਗਏ ਸੀ। ਫਿਰ ਮਤਾ ਪਾਸ ਕੀਤਾ, ਇੱਧਰੋਂ ਉੱਧਰੋਂ ਸਾਰਿਆਂ ਨੇ ਰਲ ਮਿਲ ਕੇ ਦੋ ਧਿਰਾਂ ਨੂੰ, ਜਲੰਧਰ ਵਾਲੀਆਂ ਤੇ ਇੱਧਰ ਖੰਨੇ ਵਾਲੀਆਂ ਧਿਰਾਂ ਨੂੰ ਇੱਕ ਕਰਕੇ ਉਹਨਾਂ ਦੇ ਖਿਲਾਫ ਲੜਨਾ ਸ਼ੁਰੂ ਕੀਤਾ ਤੇ ਉਹਨਾਂ ਨੇ ਰੌਲਾ ਪਾਇਆ ਵੀ ਇਹ ਸਾਡਾ ਸੱਭਿਆਚਾਰ ਖਰਾਬ ਕਰਦੇ ਆ, ਇਹਨਾਂ ਨੂੰ ਉਠਾਓ। ਉਹ ਵੀ ਮੋਹਰੇ ਉਦਾਂ ਦੇ ਸੀ, ਉਹ ਕਦੀ ਚਰਖੇ ਰੱਖ ਲਿਆ ਕਰਨ, ਕਦੀ ਕੁਛ ਕਰਿਆ ਕਰਨ। ਉਹ ਕਹਿਣ ਅਸੀਂ ਸੱਭਿਆਚਾਰ ਸਾਂਭਦੇ ਆਂ, ਇਹਨੇ ਤਾਂ ਗਵਾ ਤਾ। ਇਦਾਂ ਦੇ ਮਸਲੇ ਬਹੁਤ ਚੱਲੇ ਉਦੋਂ, ਕਈ ਡੀਜੇ ਡੂਜੇ ਵਾਲਿਆਂ ਦੀ ਕੁੱਟਮਾਰ ਵੀ ਏਦਾਂ ਹੀ ਹੋਈ। ਇਹ ਉਦੋਂ ਦੀ ਫੋਟੋ ਆ। ਉਦਾਂ ਇਹ ਇਕੱਠੇ ਨਹੀਂ ਕਦੀ ਹੋਏ, ਪਹਿਲਾਂ ਤੋਂ ਆਪਸ ਵਿੱਚ ਲੜਦੇ ਰਹੇ ਆ। ਬੜੇ ਸਟਾਰ, ਬੜੇ ਸਿੰਗਰ ਜਾਂ ਕਹੀ ਜਾਂਦੇ ਸਾਡੇ ਵੇਲੇ ਲੜਾਈਆਂ ਨਹੀਂ ਹੁੰਦੀਆਂ ਸੀ, ਸਾਡੇ ਵੇਲੇ ਨਹੀਂ ਹੁੰਦਾ ਸੀ, ਹੁੰਦਾ ਸੀ। ਕਿਉਂਕਿ ਮੈਂ ਇਹ ਗੱਲ ਦਾ ਸਬੂਤ ਇਦਾਂ ਦੇ ਸਕਦਾ, ਜਿਹੜੇ ਸਰਦੂਲ ਸਿਕੰਦਰ ਦੇ ਸਾਲਾ ਸਾਹਿਬ ਹੈ, ਰੂਪ ਜਾਂ ਨੂਰ, ਨੂਰ ਹੈ, ਨੂਰ ਨੂੰ, ਹਾਂ, ਨੂਰ ਕਹਿੰਦੇ ਉਹਨਾਂ ਨੂੰ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਤੇ ਇੱਕ ਉਹਨਾਂ ਦਾ ਭਾਣਜਾ ਸੀ, ਉੱਥੇ ਮੈਂ ਜਾਂਦਾ ਰਿਹਾ। ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਮੇਰਾ ਚੰਗਾ ਖਾਸਾ ਰਹਾ ਰਿਹਾ ਜਦੋਂ ਜੈਜੀ ਬੀ ਇਦਾਂ ਦਾ ਹੁੰਦਾ ਸੀਗਾ। ਤੇ ਇਹਨੂੰ ਇੰਦਰਜੀਤ ਬੈਂਸ ਲੈ ਕੇ ਆਏ ਸੀ ਇੱਥੇ ਪੰਜਾਬ। ਤੇ ਦਿਨੇਸ਼ ਉਦੋਂ ਕੁਝ ਵੀ ਨਹੀਂ ਹੁੰਦਾ ਸੀ ਤੇ ਜੈਜੀ ਬੀ ਦਾ ਸਭ ਤੋਂ ਵਫਾਦਾਰ ਡਰਾਈਵਰ ਰਾਣਾ ਹੁੰਦਾ ਸੀ। ਰਾਣੇ ਨੂੰ ਕਿਹਨੇ ਕਢਾਇਆ, ਕੀ ਕੀ ਹੋਇਆ, ਉਹ ਗੱਲਾਂ ਕਦੀ ਫੇਰ ਕਰਾਂਗੇ। ਤੇ ਸਪੀਡ ਰਿਕਾਰਡ ਵਾਲਾ ਭਾਈ ਸਾਹਿਬ ਵੀ ਕੁਛ ਨਹੀਂ ਹੁੰਦੇ ਸੀ, ਇਹ ਕਿੱਦਾਂ ਕਿੱਦਾਂ ਬਣੇ। ਤੇ ਸਪੀਡ ਰਿਕਾਰਡ ਵਾਲਿਆਂ ਦਾ ਜਿਹੜੇ ਦਿਨੇਸ਼ ਜੀ ਦਾ ਭੂਆ ਦਾ ਕੁੜਾ ਮੁੰਡਾ ਸੀ ਤੇ ਚੀਨੂ ਕਰਕੇ, ਉਹ ਕਾਫੀ ਦਿਨ ਸਾਡੇ ਨਾਲ ਬਹਿੰਦਾ ਉੱਠਦਾ, ਸਾਨੂੰ ਸਭ ਪਤਾ ਇੰਡਸਟਰੀ ਬਾਰੇ, ਸਾਨੂੰ ਕੋਈ ਮੱਤਾਂ ਦੇਣ ਦੀ ਲੋੜ ਨਹੀਂ। ਆਹ ਫੋਟੋ ਦੇ ਵਿੱਚ ਇੱਕ ਬੰਦਾ ਦੇਖੋ, ਪਛਾਣੋ ਕਿਹੜਾ ਰਾਈਟਰ ਹੈ, ਦੱਸੋ। ਜਿਹਦੇ ਇੱਕ ਦੋ ਗਾਣੇ ਆਏ ਆ। ਪਹਿਲਾ ਗਾਣਾ ਗੁਰਦਾਸ ਮਾਨ ਨੇ ਗਾਇਆ ਸੀ। ਗੁਰਦਾਸ ਮਾਨ ਹਾਲਾਂਕਿ ਕਿਸੇ ਦੇ ਗਾਣੇ ਨਹੀਂ ਗਾਉਂਦਾ।
ਹਨਾ, ਤੇ ਉਹਨੇ ਗਾਇਆ ਸੀ। ਉਸ ਤੋਂ ਬਾਅਦ ਇਹ ਜਿਹੜਾ ਰਾਈਟਰ ਸੀ, ਇਹ ਕਿਸੇ ਹੋਰ ਰਾਈਟਰ ਕੋਲ ਵਰਕ ਕਰਨ ਲੱਗ ਪਿਆ, ਕੰਮ ਕਰਨ ਲੱਗ ਪਿਆ, ਉਹਦੀ ਫੈਕਟਰੀ ਜਾਂ ਕਾਰਖਾਨੇ 'ਚ ਜਾਂ ਕਿਤੇ। ਉਹਦੇ ਸਾਰੇ ਗਾਣੇ ਉਸ ਮਾਲਕ ਦੇ ਨਾਂ ਤੇ ਆਏ, ਰਾਈਟਰ ਦੇ। ਉਹਦਾ ਨਾਂ ਵੀ ਬਹੁਤ ਹੋਇਆ। ਇਹ ਤਾਂ ਕਦੀ ਇੰਡਸਟਰੀ 'ਚ ਕਿਸੇ ਨੇ ਨਹੀਂ ਦੱਸਿਆ ਹੈ। ਜੇ ਸੱਚ ਪਤਾ ਹੁੰਦਾ ਇਹਨਾਂ ਦੇ ਜਾਂ ਇਦਾਂ ਥੋੜੀ ਕਿਸੇ ਨਾਲ ਗਲਤ ਹੁੰਦਾ, ਪਰ ਨਾ, ਕਿਸੇ ਨੇ ਸੱਚ ਬੋਲਿਆ ਨਹੀਂ। ਇਹ ਮੈਨੂੰ ਬੋਲਣਾ ਕਿਉਂ ਪਿਆ? 2015 ਤੱਕ ਮੈਂ ਕੰਮ ਕੀਤਾ। ਇਹ ਚੱਟੇ ਬੱਟੇ ਸਾਰੇ ਇੱਕ ਹੋਏ, ਇੱਕ ਦੂਏ ਕੋਲ ਜਾ ਕੇ ਮੈਨੂੰ ਭੰਡਣਾ ਸ਼ੁਰੂ ਕੀਤਾ। ਜਿਹੜਾ ਮੈਨੂੰ ਕੰਮ 'ਚ ਲੈਣਾ ਚਾਹੁੰਦਾ ਸੀ ਜਾਂ ਮੈਂ ਫਾਈਨਲ ਹੁੰਦਾ ਸੀ, ਜਾਂ ਮੈਨੂੰ ਡਾਇਰੈਕਟਰ ਤੋਂ ਕਢਵਾ ਦਿੰਦੇ ਸੀ, ਜਾਂ ਜਰਨੈਲ ਸਿੰਘ ਜੀ ਵਰਗੇ ਕਹਿ ਦਿੰਦੇ, "ਉਹ ਛੱਡੋ ਜੀ, ਹੋਰ ਕੋਈ ਦਵਾ ਆਉਂਦੇ ਆ।" ਇਹਨਾਂ ਨੇ ਰਲ ਮਿਲ ਕੇ ਗੇਮ ਕੀਤੀ। 10 ਸਾਲ ਮੈਂ ਕੋਸ਼ਿਸ਼ ਕੀਤੀ ਕਿਉਂਕਿ ਮੇਰਾ ਕੰਮ ਬੋਲਦਾ ਬਈ, ਪਰ ਇਹਨਾਂ ਨੇ ਰਲ ਮਿਲ ਕੇ ਮੈਨੂੰ ਆਉਣ ਨਹੀਂ ਦਿੱਤਾ। ਹੁਣ ਆਟੇ ਨਾਲ ਪਰੇਥਣ ਵੀ ਰਗੜਿਆ ਹੀ ਜਾਊਗਾ ਜੀ। ਹੁਣ ਸਾਰਿਆਂ ਦੇ ਨਾਂ ਫਿਰ ਨਵੇਂ ਪੁਰਾਣੇ ਵੀ ਮੈਂ ਖਿੱਚ ਲਏ। ਨਵੇਂ ਮੈਂ ਇਸ ਕਰਕੇ ਖਿੱਚਦਾ ਤੇ ਕਰ ਉਹ ਵੀ ਧੰਦੇ ਉਹੀ ਰਹੇ ਆ, ਝੂਠ ਬੋਲ ਕੇ, ਹੇਰਾ ਫੇਰੀਆਂ, ਝੂਠੀਆਂ ਚਕਾਰੀਆਂ ਕਰਕੇ, ਪੌਡਕਾਸਟਾਂ ਕਰਨ ਵਾਲੇ, ਬੜਬੜੀਆਂ ਲਾਈਟਾਂ ਲਾ ਕੇ, ਐਨ ਚਮਕਾ ਕੇ, ਝੂਠ ਨੂੰ ਐਨ ਲਸ਼ਕਾ ਕੇ ਇਦਾਂ ਦਿਖਾਉਂਦੇ ਸੱਚ ਦੇ ਕੱਪੜੇ ਪਾ ਕੇ ਕਿ ਸਾਹਮਣੇ ਵਾਲੇ ਬੰਦਿਆਂ ਨੂੰ ਇਹ ਲੱਗ ਜਾਂਦਾ। ਸਾਦਾ ਜਿਹਾ ਆਮ ਜਿਹਾ ਬੰਦਾ ਕੋਈ ਜਾ ਕੇ ਸੱਚ ਬੋਲਦਾ ਤਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ। ਪਬਲਿਕ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਸਾਬਣ ਉਹ ਵਰਤਦੇ ਨਹੀਂ ਜਿਹੜਾ ਸਾਬਣ ਤੁਹਾਨੂੰ ਵਰਤਣ ਲਈ ਕਹਿੰਦੇ ਆ। ਇਹਨਾਂ ਦੀ ਹੈਸੀਅਤ ਇਹੀ ਹੁੰਦੀ ਹੈ। ਅਸੀਂ ਲੱਖਾਂ ਜਣਿਆਂ ਬਾਰੇ, ਹਜ਼ਾਰਾਂ ਜਣਿਆਂ ਬਾਰੇ ਬੋਲਤਾ, ਮੀਡੀਆ ਨੇ ਸਵਾਲ ਉਹਨਾਂ ਨੂੰ ਕਿਉਂ ਨਹੀਂ ਕੀਤਾ? ਕਿਉਂਕਿ ਮੀਡੀਆ ਵੀ ਜ਼ਿਆਦਾਤਰ ਉਦਾਂ ਦਾ ਹੋ ਚੁੱਕਿਆ, ਕੋਈ ਗੱਲ ਨਹੀਂ ਸੁਣਨੀ ਚਾਹੁੰਦਾ। ਜੈਜੀ ਬੀ ਸਾਹਿਬ ਦਾ ਜਿਹੜਾ ਡਰਾਈਵਰ ਸੀਗਾ, ਉਹ ਰਾਣਾ ਸੀ, ਬਹੁਤ ਵਫਾਦਾਰ। ਦੇਖੋ ਹੁਣ ਇਸ ਵੀਡੀਓ ਦੇ ਵਿੱਚ ਜੈਜੀ ਸਾਹਿਬ ਐਨ ਰੈਡੀ ਹੋ ਕੇ, ਤਿਆਰ ਹੋ ਕੇ ਬੈਠੇ ਆ ਪ੍ਰੋਗਰਾਮ ਤੇ ਜਾਣ ਲਈ ਤੇ ਆਪਣੀ ਮੰਮੀ ਨਾਲ ਗੱਲ ਕਰ ਰਹੇ ਆ ਦੂਜਿਆਂ ਨਾਲ ਵੀ। ਇਹ ਵੀ ਉਹ ਤਰੀਕੇ ਦੂਜਿਆਂ ਵਾਲੇ ਅਪਣਾ ਰਹੇ ਤੇ ਕਹਿ ਰਹੇ ਮੈਂ ਦਿਹਾੜੀ ਲਾਉਣ ਚੱਲਿਆ। ਇਹ ਸਿਰਫ ਪਬਲਿਕ ਦੇ ਦਿਮਾਗ ਨਾਲ ਖੇਲਦੇ ਆ। ਕਿਹੜੀ ਦਿਹਾੜੀ ਹੋਈ 4-4, 5-5, 10-10 ਲੱਖ ਵਾਲੀ ਹੈ? ਇਦਾਂ ਦੀ ਦਿਹਾੜੀ ਉਹਨਾਂ ਨੂੰ ਵੀ ਇੱਕ ਦੇ ਦਿਓ ਜਿਹੜੇ ਮਜ਼ਦੂਰ ਵਰਕਰ ਹੈ। ਇਹਨਾਂ ਦੇ ਭੇਤ ਮੈਂ ਕਿਉਂ ਖੋਲ੍ਹਣ ਲੱਗਾ, ਤੁਹਾਨੂੰ ਦੱਸਣ ਲੱਗ ਪਿਆ। ਇਦਾਂ ਦੇ ਕਿੱਸੇ ਬਹੁਤ ਨੇ ਜੀ ਇਹਨਾਂ ਦੇ। ਫੋਨ ਨੰਬਰ ਮਾਤਾ ਦੇ ਦੁੱਖ ਦੇਖ ਕੇ ਪਾਇਆ ਸੀ ਵੀ ਮੀਡੀਆ ਫੋਨ ਕਰੂਗਾ, ਮੀਡੀਆ ਦਾ ਫੋਨ ਤਾਂ ਨਹੀਂ ਆਇਆ, ਪਰ ਤੁਹਾਨੂੰ ਦੱਸਾਂ ਇਹਨਾਂ ਦੇ ਕਿੱਸੇ ਤੇ ਇਹਨਾਂ ਦੇ ਸਬੂਤ ਬੜੇ ਆਉਣ ਲੱਗ ਪਏ ਜਿਹੜੇ ਮੈਂ ਵੀ ਨਹੀਂ ਸੋਚੇ ਸੀ। ਤੇ ਉਹ ਬੋਲਣੇ ਪੈਣਗੇ, ਉਹ ਦੱਸਦੇ ਰਵਾਂਗੇ। ਆਹ ਹਾਲ ਹੈ ਇੰਡਸਟਰੀ ਦਾ। ਕੋਈ ਇੰਡਸਟਰੀ ਸਹੀ ਨਹੀਂ ਸੀ। ਕਈ ਸਾਡੇ ਵਧੀਆ ਸਟਾਰ ਮਰਦੇ ਨਾ ਜੇ ਇੱਕ ਦੂਏ ਦਾ ਇਹ ਇਦਾਂ ਆਹ ਕੁਛ ਕਰਦੇ ਨਾ ਹੁੰਦੇ। ਲੋਕਾਂ ਨਾਲ ਹਜ਼ਾਰਾਂ ਕਰੋੜਾਂ ਦਾ ਚੀਟ ਕਰਕੇ ਵੀ ਚੁੱਪ ਰਹਿੰਦੇ ਤਾਂ ਕਿ ਫਿਰ ਲੋਕਾਂ ਤੋਂ ਠੱਗ ਲੈਣਾ ਸੀ। ਜਿਹੜੇ ਮੈਨੂੰ ਕਹਿੰਦੇ ਵੀ ਤੈਨੂੰ ਕੰਮ ਨਹੀਂ ਮਿਲਦਾ ਤਾਂ ਬੋਲਦਾ, ਚੰਗਾ ਹੋਇਆ ਮੈਨੂੰ ਕੰਮ ਨਹੀਂ ਮਿਲਿਆ, ਮੈਂ ਬੋਲਣ ਲੱਗਾ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਕਿ ਚਿੜੀ ਸੀ, ਅੱਗ ਲੱਗ ਗਈ ਜੰਗਲ 'ਚ, ਚੁੰਝ ਭਰ ਕੇ ਜਾਇਆ ਕਰੇ, ਪਾਣੀ ਡੋਲ੍ਹ ਦੇਵੇ, ਚੁੰਝ ਭਰ ਕੇ ਜਾਵੇ, ਪਾਣੀ ਡੋਲ੍ਹ ਦੇਵੇ।
ਦੂਜਾ ਕੋਈ ਪੰਛੀ ਆ ਕੇ ਉਹਨੂੰ ਪੁੱਛਦਾ ਵੀ ਤੇਰੇ ਹਿੰਨਾ 'ਚ ਅੱਗ ਬੁੱਝ ਹੋਊਗੀ? ਕਹਿੰਦਾ ਅੱਗ ਨਹੀਂ ਬੁਝਾਉਣੀ ਮੈਂ, ਮੈਂ ਤਾਂ ਇਹ ਦੱਸਣਾ ਵੀ ਜਦੋਂ ਕਿਤੇ ਲਿਖਿਆ ਜਾਵੇ, ਕੋਈ ਲਿਖੇ ਸਾਡੇ ਇੱਕ ਜੰਗਲ ਬਾਰੇ, ਅੱਗ ਬਾਰੇ ਜਾਂ ਮੇਰੇ ਬਾਰੇ, ਤਾਂ ਮੇਰਾ ਬੁਝਾਉਣ ਵਾਲਿਆਂ 'ਚ ਨਾਂ ਆਵੇ, ਅੱਗ ਲਾਉਣ ਵਾਲਿਆਂ 'ਚ ਨਹੀਂ। ਇਹ ਕੌਣ ਨੇ ਪੈਸੇ ਕਮਾਉਣ ਦੇ ਚੱਕਰ 'ਚ ਕੀ ਕਰਦੇ, ਚੀਜ਼ ਨੂੰ ਸਮਝੋ। ਕਈਆਂ ਨੇ ਇਹ ਗੱਲ ਬਹੁਤ ਵਧੀਆ ਤਰੀਕੇ ਨਾਲ ਸਮਝਾਈ, ਇਹ ਵੀ ਨਹੀਂ ਸਮਝਣੀ। ਕਈ ਕਹਿੰਦੇ ਉਹ ਇੱਧਰ ਦੀ ਉੱਧਰ ਮਾਰੀ ਜਾਣਾ, ਚੰਗੀ ਤਰ੍ਹਾਂ ਸਮਝਾ ਦੇ। ਉਹ ਭਾਈ ਆਪਣੇ ਦਿਮਾਗ ਵੀ ਤਾਂ ਲਾਓ ਥੋੜ੍ਹਾ ਜਿਹਾ। ਪੁਲਿਸ ਜਾਂ ਉਹ ਡੀਪੀ ਲਾ ਲੈਂਦੇ ਆ ਲੋਗੋ, ਹੈਂ, ਪੁਲਿਸ ਵਾਲੇ ਦਾ ਇਸ਼ਾਰਾ ਸਮਝ ਜਾਂਦੇ ਆ। ਤੁਹਾਨੂੰ ਇੰਨਾ ਕੁਝ ਕਹਿ ਕੇ ਸਮਝ ਨਹੀਂ ਆਉਂਦਾ। ਗੱਲਾਂ ਸਾਰੀਆਂ ਕਲੀਅਰ ਕਰਦਾ, ਵੀਡੀਓ ਲੰਬੀ ਨਾ ਹੋ ਜਾਏ ਤਾਂ ਛੇਤੀ ਮੈਂ ਖਤਮ ਕਰ ਦਿੰਦਾ। ਲੋਕ ਲੰਬੀ ਵੀਡੀਓ ਦੇਖਦੇ ਨਹੀਂ। ਇਹਨਾਂ ਦੇ ਭੇਤ ਖੁੱਲਣਗੇ। ਅਗਲੀ ਵਾਰ ਜੱਟ ਫੈਰ ਕਰਦਾ ਦਾ ਐਸਾ ਕਿੱਸਾ, ਇੱਕ ਛੋਟੇ ਜਿਹੇ ਬੱਚੇ ਤੋਂ ਡਰ ਕੇ ਦੁਬਾਰਾ ਰੀਸ਼ੂਟ ਕਰਾਉਣਾ ਪਿਆ ਜੱਟ ਫੈਰ ਕਰਦਾ ਦਲਜੀਤ ਦੋਸਾਂਝ ਜੀ ਨੂੰ, ਜਿਹਨੂੰ ਸ਼ਾਹਰੁਖ ਖਾਨ ਕਹਿੰਦਾ ਵੀ ਬਹੁਤ ਵਧੀਆ ਐਕਟਰ। ਇਹੀ ਕੰਮ ਹੀ ਗੁਰਦਾਸ ਮਾਨ ਦੇ ਪਹਿਲਾਂ ਤੋਂ ਰਹੇ ਆ, ਉਹਨੇ ਵੀ ਕਿੱਥੋਂ ਕਿੱਥੋਂ ਰੋਲ ਕਢਾਏ ਸੀ, ਕਦੀ ਦੱਸਾਂਗੇ ਕਿਸੇ ਨੂੰ ਕਢਾਇਆ ਸੀ। ਕੌਣ ਕਹਾਉਂਦਾ ਸ਼ਾਹਰੁਖ ਖਾਨ ਤੋਂ ਵੀ ਵਧੀਆ ਐਕਟਰ ਇਹਨੂੰ ਕਹੋ, ਅਕਸ਼ੇ ਖੰਨੇ ਨੂੰ ਨਾ ਕਹੋ। ਮਿਹਰਬਾਨੀ, ਸ਼ੁਕਰੀਆ।